ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਆਰਜੇ ਰਾਜਵੀਰ ਕਾਲੇਕੇ। ਆਪ ਸਭ ਦਾ ਸਵਾਗਤ ਕਰਦਾ ਹਾਂ ਆਪਣੇ ਪ੍ਰੋਗਰਾਮ ਮਾਂ ਬੋਲੀ ਪੰਜਾਬੀ ਦੇ ਵਿੱਚ। ਤੇ ਅੱਜ ਜੋ ਰਚਨਾ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ, Dukhbhanjan Randhawa ਜੀ ਦੁਆਰਾ ਲਿਖੀ ਗਈ ਹੈ। ਮੇਰਿਆਂ ਪਿਆਰਿਆਂ ਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਦੋਸਤਾਂ ਤੇ ਦੁਸ਼ਮਣਾਂ ਨੂੰ, ਦੁੱਖਾਂ ਦਿਆਂ ਮਾਰਿਆਂ ਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਅਮੀਰਾਂ ਤੇ ਗਰੀਬਾਂ ਨੂੰ, ਚੁਬਾਰਿਆਂ ਤੇ ਢਾਰਿਆਂ ਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਾਤਾਂ ਨੂੰ, ਕਹਾਣੀਆਂ ਨੂੰ, ਗੱਲਾਂ ਨੂੰ, ਹੁੰਗਾਰਿਆਂ ਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੁੱਪਾਂ ਨੂੰ ਤੇ ਛਾਵਾਂ ਨੂੰ, ਚੰਨ ਨੂੰ ਤੇ ਤਾਰਿਆਂ ਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਇਸ਼ਕ ਨੂੰ ਤੇ ਆਸ਼ਕਾਂ ਨੂੰ, ਬੇਲੇ ਤਖਤ ਹਜ਼ਾਰਿਆਂ ਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸੱਭੇ ਕੁੜੀਆਂ ਤੇ ਚਿੜੀਆਂ ਨੂੰ, ਵਿਆਹੀਆਂ ਤੇ ਕੁਆਰੀਆਂ ਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੀਆਂ ਤੇ ਤਰਿੰਜਣਾਂ ਨੂੰ, ਪੀਂਘਾਂ ਦੇ ਹੁਲਾਰਿਆਂ ਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੋਚਾਂ ਤੇ ਖਿਡਾਰੀਆਂ ਨੂੰ, ਦੁੱਖ ਭੰਜਣਾ ਜਿੱਤਿਆ ਤੇ ਹਾਰਿਆਂ ਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰਿਆਂ ਪਿਆਰਿਆਂ ਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਧੰਨਵਾਦ ਜੀ।